ਦਲਜੀਤ ਸਿੰਘ ਜੀ, ਕੈਨੇਡਾ ਵਿੱਚ G7 ਸਮਿਟ ਹੋਣ ਜਾ ਰਹੀ ਹੈ, ਜਿਸ ਨੂੰ ਲੈ ਕੇ ਪਹਿਲਾਂ ਤਾਂ ਭਾਰਤ ਨੂੰ ਕੈਨੇਡਾ ਵੱਲੋਂ ਸੱਦਾ ਨਹੀਂ ਆਇਆ ਸੀਗਾ, ਪਰ ਕੁਝ ਸਮੇਂ ਬਾਅਦ ਭਾਰਤ ਨੂੰ ਸੱਦਾ ਭੇਜਿਆ ਜਾਂਦਾ ਹੈ। ਕੀ ਦੇਖਦੇ ਹੋ, ਇਹ ਸੱਦਾ ਭੇਜਣ ਵਿੱਚ ਇੰਨੀ ਦੇਰੀ ਕਿਉਂ ਲਗਾਈ? ਦੂਜਾ, ਜਦੋਂ ਹੁਣ ਸੱਦਾ ਭਾਰਤ ਨੇ ਕਬੂਲ ਕਰ ਲਿਆ, ਜਦੋਂ ਦੋਹੋਂ ਦੇਸ਼ ਮਿਲਣਗੇ ਆਪਸ ਦੇ ਵਿੱਚ, ਤਾਂ ਇਹਨਾਂ ਦੇ ਇਸ ਬੈਠਕ ਦੇ ਨਾਲ, ਜੋ G7 ਦੇ ਨਾਲ, ਤੁਹਾਨੂੰ ਲੱਗਦਾ ਕਿ ਇਸ ਸਮਿਟ ਦੇ ਨਾਲ ਭਾਰਤ ਅਤੇ ਕੈਨੇਡਾ ਦੇ ਰਿਸ਼ਤਿਆਂ ਵਿੱਚ ਕੁਝ ਫਰਕ ਪਵੇਗਾ? ਕੁਝ ਇਹ ਦੋਨਾਂ ਦੇਸ਼ਾਂ ਦੇ ਵਿੱਚ ਜੋ ਪਹਿਲਾਂ ਕਾਫੀ ਲੰਬੇ ਸਮੇਂ ਤੋਂ ਜੋ ਤਿੱਖਾ ਤਕਰਾਰ ਸੀ, ਨੂੰ ਇਹ ਨਵੀਂ ਦੇਸ਼ ਘੋਸ਼ਿਤ ਕਰ ਚੁੱਕੇ ਸੀਗੇ, ਕਿ ਹੁਣ ਲੱਗਦਾ ਕਿ ਇਹ ਸਾਰਾ ਕੁਝ ਠੰਡਾ ਹੋ ਜਾਵੇਗਾ, ਕਿਸੇ ਹੋਰ ਨਵਾਂ ਰਾਹ ਖੁੱਲ ਸਕਦਾ ਦੋਨਾਂ ਦੇਸ਼ਾਂ ਵਾਸਤੇ ਜੀ?
ਜੀ ਬਿਲਕੁਲ ਬਿਲਕੁਲ, ਮੈਂ ਤੁਹਾਨੂੰ ਇਹਦੇ ਬਾਰੇ ਦੱਸਣਾ ਚਾਹੁੰਦਾ ਕਿ G7 ਸਮਿਟ ਜਿਹੜਾ ਹੈਗਾ ਉਹ ਵੱਖ-ਵੱਖ ਦੇਸ਼ਾਂ ਦੇ ਵਿੱਚ ਉਲੀਕਿਆ ਜਾਂਦਾ ਹੈ। ਪਿਛਲੀ ਵਾਰ ਇਹ ਇਟਲੀ ਦੇ ਵਿੱਚ ਹੋਇਆ ਸੀ ਤੇ ਉੱਥੇ ਵੀ ਨਰਿੰਦਰ ਮੋਦੀ ਹੋਰਾਂ ਨੇ ਸ਼ਿਰਕਤ ਕੀਤੀ ਸੀ। ਇਸ ਵਾਰ ਇਹ ਕੈਨੇਡਾ ਦੇ ਵਿੱਚ ਹੋਣ ਜਾ ਰਿਹਾ ਸੀ ਤੇ ਜਿਹੜੀ ਚਰਚਾ ਦੀ ਤੁਸੀਂ ਗੱਲ ਕਰ ਰਹੇ ਹੋ, ਕਾਫੀ ਦੇਸ਼ਾਂ ਨੂੰ ਸੱਦੇ ਆਲਰੇਡੀ ਕੈਨੇਡਾ ਵੱਲੋਂ ਭੇਜ ਦਿੱਤੇ ਗਏ ਸੀ, ਪਰ ਇਹ ਪੈਂਡਿੰਗ ਸੀ। ਇੱਥੋਂ ਪੈਂਡਿੰਗ ਵੀ ਨਾ ਕਹੀਏ ਤੇ ਇਹ ਸੀ ਵੀ ਭਾਈ ਭੇਜਿਆ ਹੀ ਨਹੀਂ ਜਾਣਾ, ਸ਼ਾਇਦ ਨਰਿੰਦਰ ਮੋਦੀ ਹੋਰਾਂ ਨੂੰ ਸੱਦਿਆ ਨਹੀਂ ਜਾਣਾ, ਕਿਉਂਕਿ ਜੋ ਪਿਛਲੇ ਸਾਲਾਂ ਦੇ ਵਿੱਚ ਕੈਨੇਡਾ ਦੇ ਵਿੱਚ ਕਤਲ ਹੋਏ ਸੀ ਉਹਦਾ ਕਿਤੇ ਨਾ ਕਿਤੇ ਜਸਟਿਨ ਟਰੂਡੋ ਪਾਰਲੀਮੈਂਟ ਦੇ ਵਿੱਚ ਖੜ ਕੇ ਕਹਿ ਚੁੱਕੇ ਸੀ ਕਿ ਭਾਰਤ ਦੇ ਏਜੰਟਸ ਦਾ ਹੱਥ ਹੈ। ਸੋ ਉਸ ਤੋਂ ਬਾਅਦ ਜੋ ਤੁਸੀਂ ਦੇਖਿਆ ਹੋਣਾ ਵੀ ਇੱਕ ਡਿਜੀਟਲ ਵਾਰ ਚੱਲੀ ਹੈ, ਸਟੇਟਮੈਂਟ ਵਾਰ ਚੱਲੀ ਹੈ ਦੋਨਾਂ ਮੁਲਕਾਂ ਦੇ ਵਿੱਚ, ਤੇ ਫਿਰ ਅਖੀਰ ਦੁਸ਼ਮਣ ਦੇਸ਼ਾਂ ਦੀ ਲਿਸਟ ਦੇ ਵਿੱਚ ਪਾ ਦੇਣਾ। ਇਸ ਤੋਂ ਬਾਅਦ ਇਹ ਸਾਰਾ ਕੁਝ ਦੇਖ ਕੇ ਲੱਗਦਾ ਸੀ ਕਿ ਭਾਈ ਨਰਿੰਦਰ ਮੋਦੀ ਹੋਰਾਂ ਨੂੰ ਸੱਦਾ ਜਿਹੜਾ ਹੈ ਉਹ ਨਹੀਂ ਆਉਣਾ, ਪਰ ਅਖੀਰ ਹੋਇਆ ਉਸ ਦੇ ਉਲਟ, ਸੱਦਾ ਆ ਗਿਆ। ਹੁਣ G7 ਦੇ ਜਿਹੜੇ ਸਮਿਟ ਦੇ ਵਿੱਚ ਨਰਿੰਦਰ ਮੋਦੀ ਹੋਰਾਂ ਨੂੰ ਸੱਦਾ ਭੇਜ ਦਿੱਤਾ ਹੈ। ਮਾਰਕ ਕਾਰਨੀ ਜੋ ਕਿ ਜਸਟਿਨ ਟਰੂਡੋ ਤੋਂ ਬਾਅਦ ਜਿਹੜੇ ਕੈਨੇਡਾ ਦੇ ਬਣੇ ਨੇ ਪ੍ਰਧਾਨ ਮੰਤਰੀ। ਹੁਣ ਇੱਥੇ ਫਰਕ ਆ ਜਾਂਦਾ ਹੈ। ਅਕਸਰ ਹੀ ਆਪਾਂ ਦੇਖਦੇ ਹਾਂ ਵੀ ਜਦੋਂ ਜਦੋਂ ਵੀ ਸਰਕਾਰਾਂ ਬਦਲਦੀਆਂ, ਉਹ ਥੋੜੇ ਆਪਣੇ ਤਰੀਕੇ ਦੇ ਨਾਲ ਚੱਲਦੀਆਂ ਨੇ। ਨਵੇਂ ਪ੍ਰਧਾਨ ਮੰਤਰੀ, ਨਵੇਂ ਚਿਹਰੇ, ਉਹ ਆਪਣੇ ਤਰੀਕੇ ਨਾਲ ਚੱਲਣਾ ਚਾਹੁੰਦੇ ਹੁੰਦੇ ਆ। ਹੁਣ ਜਸਟਿਨ ਟਰੂਡੋ ਨੇ ਜਿਵੇਂ ਘੋਸ਼ਿਤ ਕਰ ਦਿੱਤਾ ਕਿ ਭਾਈ ਇਹਨਾਂ ਨੇ ਸਾਰਾ ਕੁਝ ਕੀਤਾ ਹੈ, ਤੇ ਉਹਨਾਂ ਦੀ ਲੰਬੇ ਸਮੇਂ ਤੋਂ ਖੜਕ ਰਹੀ ਸੀ। ਹੁਣ ਇਹ ਵੀ ਸੋਚਿਆ ਜਾ ਸਕਦਾ ਹੈ ਇੱਥੋਂ ਕਿ ਮਾਰਕ ਕਾਰਨੀ ਹੋਰੀ ਚਾਹੁੰਦੇ ਹੋਣ ਕਿ ਇਹਨਾਂ ਦੇ ਜੀ ਹਾਲਾਤ ਸਾਡੇ ਜਿਹੜੇ ਦੋਨਾਂ ਮੁਲਕਾਂ ਦੇ ਵਿੱਚ ਬਰਾਬਰ ਦੁਬਾਰਾ ਉਹੋ ਜਿਹੇ ਹੋ ਜਾਣ ਜਿਹੋ ਜਿਹੇ ਪਹਿਲਾਂ ਹੁੰਦੇ ਸੀ। ਕਿਉਂਕਿ ਦੇਖੋ, ਜਦੋਂ ਕੋਈ ਵੀ ਸਰਕਾਰ ਜਾਂ ਕੋਈ ਬੰਦਾ ਆਉਂਦਾ, ਉਹ ਇਹੀ ਸੋਚਦਾ ਕਿ ਆਪਾਂ ਬਿਹਤਰ ਕਿਵੇਂ ਬਣਾਉਣਾ, ਦੂਜਿਆਂ ਦੇ ਨਾਲ ਡੀਲਿੰਗਸ ਕਿਵੇਂ ਬਣਨੀਆਂ ਜਾਂ ਉਹ ਸਾਰਾ ਕੁਝ ਕਿਵੇਂ ਹੋਣਾ। ਸੋ ਮੈਨੂੰ ਲੱਗਦਾ ਵੀ ਮਾਰਕ ਕਾਰਨੀ ਹੋਰਾਂ ਨੇ ਪਹਿਲਾਂ ਤੇ ਥੋੜੇ ਦਿਨ ਸੋਚਿਆ, ਸਮਝਿਆ, ਗੱਲਬਾਤ ਕੀਤੀ, ਫਿਰ ਅਖੀਰ ਤੇ ਉਹਨਾਂ ਨੂੰ ਲੱਗਿਆ ਵੀ ਭੇਜ ਦੇਣਾ ਚਾਹੀਦਾ ਸੱਦਾ, ਇਹਦੇ ਨਾਲ ਜਿਹੜੇ ਹਾਲਾਤ ਨੇ ਉਹ ਬਿਹਤਰ ਬਣਨਗੇ। ਪਰ ਇਹ ਇੰਨਾ ਸੌਖਾ ਨਹੀਂ ਰਿਹਾ ਮਾਰਕ ਕਾਰਨੀ ਵਾਸਤੇ। ਕਿਉਂ? ਕਿਉਂਕਿ ਉਹਨਾਂ ਨੂੰ ਹੁਣ ਜਿਹੜੀ ਪੁੱਛਗਿੱਛ ਹੈਗੀ ਆ ਉਹਨਾਂ ਦੀ ਸ਼ੁਰੂ ਹੋ ਚੁੱਕੀ ਹੈ ਕਿ ਉਹਨਾਂ ਨੇ ਨਰਿੰਦਰ ਮੋਦੀ ਹੋਰਾਂ ਨੂੰ ਸੱਦਾ ਕਿਉਂ ਭੇਜਿਆ। ਪਹਿਲਾਂ ਤੇ ਉਹਨਾਂ ਨੂੰ ਪੱਤਰਕਾਰ ਸਵਾਲ ਕਰ ਰਹੇ ਨੇ। ਜਦੋਂ ਪੱਤਰਕਾਰ ਨੇ ਸਵਾਲ ਕੀਤਾ ਕਿ ਤੁਸੀਂ ਨਰਿੰਦਰ ਮੋਦੀ ਜੋ ਭਾਰਤ ਦੇ ਪ੍ਰਧਾਨ ਮੰਤਰੀ ਨੇ, ਉਹਨਾਂ ਨੂੰ ਤੁਸੀਂ ਸੱਦਾ ਭੇਜਿਆ ਤੇ ਇੱਕ ਪਾਸੇ ਕੈਨੇਡਾ ਦੇ ਵਿੱਚ ਕੇਸ ਚੱਲ ਰਿਹਾ ਕਿ ਇੱਕ ਜਿਹੜਾ ਕਤਲ ਹੋਇਆ ਉਹਦੇ ਪਿੱਛੇ ਭਾਰਤ ਦੇ ਏਜੰਟ ਨੇ। ਸੋ ਮਾਰਕ ਕਾਰਨੀ ਹੋਰਾਂ ਨੇ ਕਿਹਾ ਕਿ ਉਹ ਔਨਗੋਇੰਗ ਪ੍ਰੋਸੈਸ ਹੈਗਾ, ਜਦੋਂ ਤੱਕ ਉਹਦਾ ਕੋਈ ਨਤੀਜਾ ਨਹੀਂ ਆ ਜਾਂਦਾ ਅਸੀਂ ਕਿਸੇ ਨੂੰ ਦੋਸ਼ੀ ਨਹੀਂ ਐਲਾਨ ਸਕਦੇ। ਸੋ ਉਹਨਾਂ ਨੇ ਇਹ ਕਹਿ ਕੇ ਟਾਲਾ ਵੱਟਿਆ ਤੇ ਉਹਨਾਂ ਨੂੰ ਫਿਰ ਇਹ ਸਵਾਲ ਪੁੱਛਿਆ ਗਿਆ ਵੀ ਭਾਈ ਜੇ ਮੰਨ ਲਓ ਵੀ ਐਲੀਗੇਸ਼ਨ ਵੀ ਲੱਗੇ ਨੇ ਭਾਰਤ ਦੇ ਉੱਤੇ, ਤਾਂ ਤੁਹਾਨੂੰ ਫੇਰ ਵੀ ਨਹੀਂ ਸੀ ਭੇਜਣਾ ਚਾਹੀਦਾ। ਸੋ ਉਸ ਗੱਲ ਨੂੰ ਵੀ ਉਹਨਾਂ ਨੇ ਟਾਲ ਦਿੱਤਾ। ਹੁਣ ਉਸ ਤੋਂ ਬਾਅਦ ਅਗਲੀ ਜਿਹੜੀ ਗੱਲ ਇਹ ਆ ਰਹੀ ਹੈ ਕਿ ਲੇਬਰ ਪਾਰਟੀ ਦੇ, ਮਾਫ ਕਰਨਾ, ਲਿਬਰਲ ਪਾਰਟੀ ਦੇ ਜਿਹੜੇ ਆਪਣੇ ਉਹਨਾਂ ਦੇ ਐਮਪੀਜ਼ ਨੇ, ਉਹ ਹੁਣ ਬਗਾਵਤ ਦੇ ਰਾਹ ਤੁਰਨਗੇ ਆਉਂਦੇ ਆਉਂਦੇ ਦਿਨਾਂ ਦੇ ਵਿੱਚ। ਇਹ ਵੀ ਗੱਲ ਜਿਹੜੀ ਹੈ ਸੁਣਨ ਦੇ ਵਿੱਚ ਆਈ ਹੈ ਕਿ ਜੇ ਮਾਰਕ ਕਾਰਨੀ ਹੋਰੀ ਇਹ ਸੱਦਾ ਵਾਪਸ ਨਹੀਂ ਲੈਂਦੇ, ਮਤਲਬ ਕਿ ਇਹਨੂੰ ਖਤਮ ਨਹੀਂ ਕਰਦੇ, ਸੱਦੇ ਨੂੰ ਵਾਪਸ ਨਹੀਂ ਲੈ ਲੈਂਦੇ ਇਨਵੀਟੇਸ਼ਨ, ਤਾਂ ਕੁਝ ਉਹਨਾਂ ਦੇ ਐਮਪੀ ਵੀ ਜਿਹੜੇ ਨੇ ਬਾਗੀ ਹੋ ਕੇ ਤੇ ਉਹਨਾਂ ਦੇ ਖਿਲਾਫ ਜਿਹੜੇ ਹੈਗੇ ਆ ਉਹ ਭੁਗਤ ਸਕਦੇ ਆ। ਸੋ ਇਹ ਕੰਮ ਤਾਂ ਛੋਟਾ ਜਿਹਾ ਸੀ ਕਿ ਸੱਦਾ ਭੇਜਣਾ ਜਾਂ ਨਹੀਂ, ਪਰ ਜੋ ਕੈਨੇਡਾ ਦੇ ਵਿੱਚ ਹੋਇਆ ਪਿਛਲੇ ਸਮੇਂ ਦੇ ਵਿੱਚ, ਉਸ ਨੂੰ ਲੈ ਕੇ ਹੁਣ ਲੋਕਾਂ ਨੂੰ ਇਹ ਗੱਲ ਹਜ਼ਮ ਨਹੀਂ ਹੋ ਰਹੀ ਵੀ ਤੁਹਾਡੀ ਸਰਕਾਰ ਨੇ ਤਾਂ ਪਿਛਲੇ ਸਾਲ, 2 ਸਾਲ ਪਹਿਲਾਂ ਰੋਲਾ ਇਹਨਾਂ ਪਾਈ ਰੱਖਿਆ ਕਿ ਆਹ ਹੋ ਗਿਆ ਜੀ, ਆਹ ਹੋ ਗਿਆ, ਸਾਡੇ ਨਾਲ ਇਦਾਂ ਕਰਦਾ, ਫੋਰਨ ਇੰਟਰਫੇਰੈਂਸ ਹੈਗੀ ਹੈ, ਤੇ ਤੁਸੀਂ ਇੱਕਦਮ ਉਹ ਸਾਰਾ ਕੁਝ ਭੁਲਾ ਕੇ ਤੇ ਕਹਿੰਦੇ ਹੋ ਵੀ ਦੋਸਤੀ ਬਣ ਗਈ ਹੈ ਸਾਡੀ, ਸਾਰਾ ਕੁਝ ਖਤਮ, ਜੋ ਪਹਿਲਾਂ ਹੋਇਆ ਜਾਂ ਉਹ ਸਾਰੀ ਗੱਲਬਾਤ ਹੈਗੀ ਹੈ ਉਹ ਖਤਮ ਕਰ ਦਿੱਤੀ ਹੈ। ਸੋ ਕਿਤੇ ਨਾ ਕਿਤੇ ਸਵਾਲ ਜਿਹੜੇ ਨੇ ਮਾਰਕ ਕਾਰਨੀ ਹੋਰਾਂ ਦੇ ਉੱਤੇ ਵੀ ਉੱਠ ਰਹੇ ਨੇ। ਸੋ ਬਾਕੀ ਇਹ ਵੀ ਗੱਲ ਹੁੰਦੀ ਹੈ ਵੀ ਜਸਟਿਨ ਟਰੂਡੋ ਨਹੀਂ ਹਰ ਕਿਸੇ ਨੇ ਬਣ ਜਾਣਾ ਹੁੰਦਾ। ਜੋ ਜਸਟਿਨ ਟਰੂਡੋ ਰੋਲ ਕਰ ਗਿਆ ਆਪਣਾ, ਜੋ ਗੱਲਬਾਤ ਕਰ ਗਿਆ, ਉਹ ਮਾਰਕ ਕਾਰਨੀ ਕੋਲੋਂ ਆਸ ਨਹੀਂ ਕੀਤੀ ਜਾ ਸਕਦੀ। ਇਹ ਆਪਣੇ ਤਰੀਕੇ ਨਾਲ ਕਰ ਸਕਦਾ, ਹੋ ਸਕਦਾ ਜਸਟਿਨ ਟਰੂਡੋ ਤੋਂ ਵੀ ਬੈਟਰ ਕਰ ਲਵੇ, ਪਰ ਆਪਾਂ ਇਹ ਨਾ ਦੇਖੀਏ ਵੀ ਹਰ ਇੱਕ ਲੜੀ ਦੇ ਵਿੱਚ ਇੱਕੋ ਬੰਦਾ ਪਰੋ ਦਈਏ। ਉਵੇਂ ਜਿਵੇਂ ਜੋ ਬਾਈਡਨ ਸੀ, ਉਸ ਤੋਂ ਬਾਅਦ ਟਰੰਪ ਆਉਂਦੇ ਨੇ ਤੇ ਟਰੰਪ ਨੇ ਨਵੀਂ ਖੇਡ ਰਚ ਦਿੱਤੀ ਹੈ। ਉਹਨੇ ਕਈ ਦੇਸ਼ਾਂ ਦੇ ਨਾਲ ਜਿਹੜੀ ਆਪਣੀ ਵਿਗਾੜ ਲਈ ਹੈ ਤੇ ਕਈ ਦੇਸ਼ਾਂ ਦੇ ਨਾਲ ਬਣਾ ਲਈ ਹੈ, ਜ਼ਿਆਦਾ ਵੈਸੇ ਵਿਗਾੜੀ ਹੋਈ ਹੈ ਤੁਸੀਂ ਦੇਖੋ। ਸੋ ਇਹ ਗੱਲਾਂ ਬਾਤਾਂ ਨੇ ਇਸ ਵੇਲੇ ਕਿ ਜਿਹੜੇ ਪ੍ਰੋਟੈਸਟਰਸ ਨੇ ਨਾ, ਉਹ ਵੀ ਹੁਣ ਤਿਆਰ ਬੈਠੇ ਹੋਏ ਆ। ਉਹਨਾਂ ਦਾ ਇਹ ਕਹਿਣਾ ਕਿ ਭਾਈ ਉਹ ਉਸ ਗੱਲ ਵਾਲੇ ਪਾਸੇ ਵੀ ਰਾਜੀ ਸੀ ਜਿਹੜੇ ਪ੍ਰੋਟੈਸਟ ਕਰਨਗੇ ਨਾ ਹਰਦੀਪ ਸਿੰਘ ਨਿੱਜਰ ਦੀ ਹੱਤਿਆ ਦੇ ਜਿਹੜਾ ਵਿਰੋਧ ਦੇ ਵਿੱਚ ਜਿਹੜੇ ਪ੍ਰੋਟੈਸਟ ਕਰਨਗੇ, ਉਹਨਾਂ ਨੇ ਐਲਾਨ ਦਿੱਤਾ ਕਿ ਜਦੋਂ ਭਾਰਤ ਦੇ ਪ੍ਰਧਾਨ ਮੰਤਰੀ G7 ਤੇ ਇੱਥੇ ਆਉਣਗੇ, ਅਸੀਂ 48 ਆਵਰਸ ਜਿਹੜਾ ਹੈਗਾ ਉਹਨਾਂ ਦਾ ਵਿਰੋਧ ਕਰਾਂਗੇ। ਸੋ ਉਹਨਾਂ ਦਾ ਪਹਿਲਾਂ ਇਹ ਕਹਿਣਾ ਸੀ ਕਿ ਭਾਈ ਜੇ ਨਹੀਂ ਐਲਾਨਿਆ, ਮਾਫ ਕਰਨਾ, ਜੇ ਨਹੀਂ ਇਨਵੀਟੇਸ਼ਨ ਦਿੱਤਾ ਤਾਂ ਇਹ ਸਾਡੇ ਲਈ ਵਧੀਆ। ਹੁਣ ਉਹਨਾਂ ਦਾ ਕਹਿਣਾ ਇਹ ਹੈ ਵੀ ਜੇ ਉਹ ਆ ਰਹੇ ਨੇ ਇਹ ਵੀ ਸਾਡੇ ਲਈ ਵਧੀਆ, ਕਿਉਂਕਿ ਅਸੀਂ ਉਹਨਾਂ ਦਾ ਵਿਰੋਧ ਕਰਾਂਗੇ। ਤੇ ਨਾਲੇ ਹੀ ਉਹ ਕਹਿੰਦੇ ਆ ਵੀ ਜਿਹੜੀ ਭਾਈ ਹਰਦੀਪ ਸਿੰਘ ਨਿੱਜਰ ਦੇ ਕਤਲ ਦੀ ਜਿਹੜੀ ਗੱਲਬਾਤ ਸੀ ਮੀਡੀਆ ਦੇ ਵਿੱਚ, ਉਹ ਠੰਡੀ ਪਈ ਹੋਈ ਸੀ, ਹੁਣ G7 ਦੇ ਵਿੱਚ ਨਰਿੰਦਰ ਮੋਦੀ ਹੋਰਾਂ ਦੇ ਆਉਣ ਦੇ ਨਾਲ ਦੁਬਾਰਾ ਚੱਲ ਪਈ ਹੈ। ਉਹ ਕਹਿੰਦੇ ਸਾਡੇ ਲਈ ਪਲੱਸ ਪੁਆਇੰਟ ਹੈਗਾ। ਸੋ ਉਹ ਇਸ ਨੂੰ ਐਂਟਰੀ ਨੂੰ ਵੀ ਪਲੱਸ ਪੁਆਇੰਟ ਲੈ ਰਹੇ ਨੇ ਤੇ ਜਿਹੜੀ ਐਂਟਰੀ ਡਿਨਾਈ ਹੋਈ ਸੀ, ਕਿਤੇ ਲੱਗਦਾ ਵੀ ਇਹਨਾਂ ਨੂੰ ਸੱਦਿਆ ਨਹੀਂ ਜਾਣਾ, ਉਹਦੇ ਤੇ ਵੀ ਉਹ ਪਲੱਸ ਪੁਆਇੰਟ ਜਿਹੜਾ ਆਪਣਾ ਲੈ ਰਹੇ ਆ। ਸੋ ਫਿਲਹਾਲ ਦੀ ਆਹ ਰਿਪੋਰਟ ਹੈ। ਬਾਕੀ ਜਿਸ ਦਿਨ ਉਹ ਜਾਣਗੇ ਉੱਥੇ ਕੀ ਹਾਲਾਤ ਬਣਦੇ ਨੇ, ਕਿੱਦਾਂ ਹੁੰਦਾ ਹੈ, ਕੌਣ ਪ੍ਰੋਟੈਸਟ ਕਰਦਾ ਹੈ, ਜਾਂ ਫਿਰ ਟੀਵੀ ਦੀਆਂ ਖਬਰਾਂ ਕੀ ਕਹਿੰਦੀਆਂ, ਕੈਨੇਡੀਅਨ ਮੀਡੀਆ ਦੀਆਂ ਖਬਰਾਂ ਕੀ ਕਹਿੰਦੀਆਂ, ਉਹ ਆਪਾਂ ਸਾਰਾ ਕੁਝ ਤੁਹਾਨੂੰ ਨਾਲ ਨਾਲ ਦੱਸਦੇ ਜਾਵਾਂਗੇ। ਕਿ ਮੀਡੀਆ ਦੇ ਵਿੱਚ ਸਵਾਲ ਪੁੱਛੇ ਜਾ ਰਹੇ ਨੇ, ਮੈਂ ਤਾਂ ਇਹ ਦੇਖ ਰਿਹਾ ਸੀ ਕਿ ਬੜੀ ਬੇਬਾਕੀ ਦੇ ਨਾਲ ਜਿਹੜੇ ਪੱਤਰਕਾਰ ਨੇ ਉੱਥੋਂ ਦੇ, ਉਹ ਸਵਾਲ ਕਰ ਰਹੇ ਨੇ ਮਾਰਕ ਕਾਰਨੀ ਹੋਰਾਂ ਨੂੰ ਕਿ ਭਾਈ ਇੱਕ ਵਾਰੀ ਤਾਂ ਤੁਸੀਂ ਆਹ ਕਹਿ ਦਿੱਤਾ ਸੀ, ਤੁਹਾਡੀ ਉਹ ਸਰਕਾਰ ਹੈ, ਬੇਸ਼ੱਕ ਤੁਸੀਂ ਪ੍ਰਧਾਨ ਮੰਤਰੀ ਨਹੀਂ ਸੀ, ਪਰ ਤੁਹਾਡੇ ਹੀ ਪ੍ਰਧਾਨ ਮੰਤਰੀ ਨੇ ਇਹ ਗੱਲਾਂ ਕਹੀਆਂ ਤੇ ਅੱਜ ਤੁਹਾਡਾ ਸਟੈਂਡ ਕੀ ਹੈਗਾ? ਸੋ ਮੈਂ ਤੁਹਾਨੂੰ ਉਹ ਦੱਸ ਚੁੱਕਿਆ ਕਿ ਬਾਗੀ ਐਮਪੀ ਕੁਛ ਜਿਹੜੇ ਨੇ, ਉਹ ਬਾਗੀ ਹੋਣ ਦੀਆਂ ਖਬਰਾਂ ਵੀ ਆ ਰਹੀਆਂ ਇਸ ਗੱਲ ਨੂੰ ਲੈ ਕੇ। ਸੋ ਆਉਂਦੇ ਦਿਨਾਂ ਦੇ ਵਿੱਚ ਉਹ ਸਾਰਾ ਕੁਝ ਜਦੋਂ ਪਬਲਿਕਲੀ ਬਾਹਰ ਆ ਜਾਏਗਾ, ਕੌਣ ਕੀ ਕਿਹੜੇ ਪਾਸੇ ਖੜਦਾ, ਤੇ ਉਹ ਆਪਾਂ ਆਪਣੇ ਦਰਸ਼ਕਾਂ ਨੂੰ ਸਾਰੀ ਗੱਲਬਾਤ ਜ਼ਰੂਰ ਦੱਸਾਂਗੇ।
ਜੀ ਦਿਲ ਤੋਂ ਧੰਨਵਾਦ ਕਰਦੇ ਹਾਂ ਜੁੜਨ ਦੇ ਲਈ, ਅਤੇ ਜਿੱਦਾਂ ਹੀ ਇਸ ਮਸਲੇ ਵਿੱਚ ਹੋਰ ਕੋਈ ਵੱਡੀ ਅਪਡੇਟ ਆਂਦੀ ਹੈ, ਦਰਸ਼ਕਾਂ ਦੇ ਅੱਗੇ ਰੱਖਣ ਦੀ ਕੋਸ਼ਿਸ਼ ਕਰਾਂਗੇ। ਧੰਨਵਾਦ ਜੀ ਦਿਲੀ ਤੁਹਾਡਾ ਵੀ, ਸਾਡੇ ਦਰਸ਼ਕਾਂ ਦਾ ਵੀ।
ਧੰਨਵਾਦ ਤੁਹਾਡਾ ਵੀ, ਤੁਹਾਡੇ ਸਾਰੇ ਦਰਸ਼ਕਾਂ ਦਾ, ਜਿਹੜੇ ਜਿਹੜੇ ਸਾਨੂੰ ਸੁਣਦੇ ਨੇ, ਪਿਆਰ ਕਰਦੇ ਨੇ, ਸਾਰਿਆਂ ਦਾ ਧੰਨਵਾਦ।